ਸਤਿ ਸ੍ਰੀ ਅਕਾਲ ਦੋਸਤੋ, ਲੈ ਕੇ ਆਏ ਹਾਂ ਆਪਾਂ ਅੱਜ ਇੱਕ ਨਵੀਂ ਵੀਡੀਓ ਵਿੱਚ। ਮੈਂ ਤੁਹਾਡਾ Rajpreet Singh, ਆਪਣਾ ਚੈਨਲ ਬੱਚਾ ਪਾਰਟੀ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਆਪਾਂ ਖੜੇ ਹਾਂ ਕੋਠੇ ਤੇ, ਤੇ ਦੁਪਹਿਰ ਦਾ ਟਾਈਮ ਹੋ ਗਿਆ ਤੇ ਤੁਹਾਨੂੰ ਦਿਖਾਣੇ ਆਪਾਂ ਇੱਧਰ ਦਾ ਵਿਊ। ਤੇ ਆਹ ਦੇਖੋ ਤੁਸੀਂ ਦੋਸਤੋ, ਆਹ ਦੋਸਤੋ ਤੁਸੀਂ ਦੇਖ ਸਕਦੇ ਹੋ ਕੰਪੈਨ ਅੱਜ ਲੱਗਣੀ ਸੀ ਇੱਧਰ ਤਾਏ ਕੇ, ਤੇ ਉਹਨਾਂ ਦੇ ਕੰਪੈਨ ਖੁੱਭ ਚੁੱਕੀ ਇੱਥੇ, ਤੇ Tractor ਵੀ ਲੱਗਿਆ ਰਿਹਾ ਪਰ ਨਿਕਲੀ ਨਹੀਂ ਹਾਲੇ ਤੱਕ। ਤੇ ਆਹ ਦੋਸਤੋ ਦੇਖ ਸਕਦੇ ਹੋ ਇਹਨਾਂ ਦਾ ਝੋਨਾ ਹਾਲੇ ਖੜਿਆ ਤਾਏ ਕਾ। ਤੇ ਆਹ ਦੇਖੋ ਕੋਠੀ ਸਿੱਧੂ ਮੂਸੇ ਵਾਲੇ ਦੇ ਸੇਮ ਨਾਲ ਦੀ ਕੋਠੀ ਬਣਾਈ ਹੋਈ ਆ। ਤੇ ਆਹ ਦੇਖੋ ਬਾਈ, ਜੇ ਕੋਠੀ ਬਣ ਰਹੀ ਹੈ ਤੇ ਕੁਝ ਦਿਨਾਂ ਤੱਕ ਜੇ ਬਣ ਕੇ ਰੈਡੀ ਹੋ ਜਾਏਗੀ, ਤੇ ਜਦੋਂ ਬਣੇਗੀ ਤਾਂ ਆਪਾਂ ਇੱਥੋਂ ਪੂਰਾ ਤੁਹਾਨੂੰ ਵਿਊ ਦਿਖਾਵਾਂਗੇ ਤੇ ਦਿਖਾਵਾਂਗੇ ਕਿੰਨੀ ਸੋਹਣੀ ਲੱਗਦੀ ਹੈ। ਤੇ ਆਹ ਦੇਖੋ ਰੋਡ ਰੂਲਰ ਖੜੇ ਹੋਏ ਨੇ, ਤੇ ਹਾਲੇ ਤੱਕ ਆਪਣੇ ਜਿੰਨੀ ਉੱਥੇ ਘਰ ਦੇ ਕੋਲ ਸੜਕ ਬਾਕੀ ਤਾਂ ਬਣ ਗਈ ਹੈ, ਤੇ ਜੋ ਥੋੜ੍ਹੀ ਬਹੁਤ ਰਹਿ ਗਈ ਸੀਗੀ ਉਹ ਬਣਾਉਣਗੇ। ਤੇ ਅੱਜ ਆਪਣੇ ਨਾਲ ਸਮਰ ਨੇ, ਤੇ ਸਮਰ ਨਾਲ ਤੁਹਾਨੂੰ ਗੱਲ ਕਰਾਣੇ। ਸਮਰ ਕਿਵੇਂ ਹੋ?
ਠੀਕ ਵੀਰੇ।
ਕਿਵੇਂ ਸਕੂਲ ਅੱਜ ਗਿਆ ਨਹੀਂ?
ਨਹੀਂ।
ਅੱਛਾ, ਕਾਹ ਤੋਂ?
ਉਹ ਸੂਟ ਹੀ ਲੈਣਾ ਸੀ ਇੱਕ ਅੱਧਾ।
ਅੱਛਾ।
ਤੇ ਉਹ ਅੱਜ ਜਾਣਾ ਸੀ, ਜਾਂਦੇ ਆ ਬਸ ਥੋੜਾ ਟਾਈਮ ਨੂੰ।
ਅੱਛਾ, ਕਿਵੇਂ ਵਿਆਹ ਹੈਗਾ?
ਹਾਂਜੀ, ਵਿਆਹ ਸੀ।
ਕਿਹਦਾ ਵਿਆਹ ਹੈ?
ਉਹ ਹੈਗਾ ਸੀ ਉੱਥੇ ਹੈਗਾ ਸੀ ਲਿਆਣੇ।
ਅੱਛਾ, ਲਿਆਣੇ ਕਿਹਦਾ ਵਿਆਹ ਹੈਗਾ ਮਤਲਬ?
ਮੇਰੇ ਮਾਮੇ ਕਾ।
ਮਾਮੇ ਦਾ। ਅੱਛਾ ਠੀਕ ਹੈ। ਕਿੰਨੀ ਤਰੀਕ ਦਾ?
ਹੈਗਾ ਬਹੁਤ ਵਾਰ ਪਾਰਟੀ ਹੈ।
ਅੱਛਾ ਚਲੋ, ਬਹੁਤ ਬਹੁਤ ਵਧੀਆ ਗੱਲ ਹੈ। ਤੇ ਆਹ ਦੋਸਤੋ ਦੇਖ ਸਕਦੇ ਆਪਣਾ ਕੋਠਾ, ਤੇ ਆਹ ਦੇਖੋ ਇੰਨੀ ਉੱਚੀ ਤੇ ਆਪਾਂ ਖੜੇ ਹਾਂ। ਤੇ ਆਹ ਤੁਸੀਂ ਦੇਖੋ ਆਹ ਘਰ ਬਾਰ ਆਪਣਾ, ਤੇ ਆਹ ਕਬੂਤਰ ਦੇਖੋ, ਕਬੂਤਰ ਦੇਖ ਸਕਦੇ ਹੋ। ਤੇ ਆਪਣੇ ਪਿੰਡ ਦਾ ਵਿਊ ਬਹੁਤ ਵਧੀਆ, ਤੇ ਮੌਸਮ ਅੱਜ ਵਧੀਆ। ਤੇ ਆਹ ਦੇਖੋ ਪੰਛੀ ਉੱਡ ਰਹੇ ਨੇ। ਤੇ ਨੰਨਾ ਇੱਧਰ ਆ ਗਿਆ। ਨੰਨਾ ਕੀ ਹਾਲ ਆ? ਆਹ ਦੇਖੋ ਦੋਸਤੋ ਨੰਨਾ ਵੀ ਪਹੁੰਚ ਗਿਆ। ਤੇ ਆਹ ਦੇਖੋ ਜੀ, ਮਾਤਾ ਜੀ ਅੱਜ ਸਾਗ ਬਣਾ ਰਹੇ ਨੇ, ਤੇ ਅੱਜ ਸਾਗ ਲਿਆਂਦਾ, ਤੁਸੀਂ ਦੇਖ ਸਕਦੇ ਹੋ ਮਾਤਾ ਜੀ ਲੱਗੇ ਹੋਏ ਨੇ ਕੰਮ ਨੂੰ। ਤੇ ਆਹ ਦੇਖੋ ਆਪਣਾ ਝੋਨਾ ਥੋੜ੍ਹਾ ਜਿਹਾ ਨਿਕਲਾ ਸੀ ਕਨਾਲ ਦਾ। ਮਾਤਾ ਜੀ ਸਾਗ ਕਦੋਂ ਬਣ ਜਾਏਗਾ ਅੱਜ? ਹੈਂ ਮਾਤਾ ਜੀ ਕਹਿ ਰਹੇ ਨੇ ਬਣ ਜਾਏਗਾ, ਲਾਗੇ ਨਹੀਂ ਸ਼ਾਮ ਤੱਕ ਬਣ ਜਾਏਗਾ। ਤੇ ਦੋਸਤੋ ਜਦੋਂ ਬਣ ਗਿਆ ਤੇ ਆਪਾਂ ਖਾਵਾਂਗੇ, ਤੇ ਤੁਹਾਨੂੰ welcome ਹੈ, ਤੁਸੀਂ ਆ ਸਕਦੇ ਹੋ। ਤੇ ਆਹ ਦੋਸਤੋ ਦੇਖੋ ਕੰਪੈਨ ਜੋ ਤੁਹਾਨੂੰ ਦਿਖਾਇਆ ਫਸ ਗਈ ਸੀਗੀ, ਤੇ ਹੁਣ Tractor ਆ ਗਏ ਨੇ ਕੱਢਣ ਲਈ। ਤੇ ਆਹ ਦੇਖੋ ਕੱਢ ਰਹੇ ਨੇ, ਬੜਾ ਮੁਸ਼ਕਲ ਹੋ ਜਾਂਦਾ। ਤੇ ਤੁਸੀਂ ਦੋਸਤੋ ਦੇਖ ਹੀ ਸਕਦੇ ਹੋ। ਤੇ ਆਹ ਦੋਸਤੋ ਦੇਖੋ, ਤੁਸੀਂ ਦੇਖ ਸਕਦੇ ਹੋ ਟਾਈਮ ਹੋ ਚੁੱਕਿਆ ਇਸ ਟਾਈਮ 1:30 ਵੱਜ ਗਿਆ ਲਗਭਗ। ਤੇ ਉਹ Tractor ਲੱਗਦਾ ਇੱਕ ਹੋਰ ਆ ਰਿਹਾ ਉੱਧਰੋਂ ਕੱਢਣ ਲਈ। ਤੇ ਬਹੁਤ ਹੀ ਬੁਰਾ ਹੋ ਜਾਂਦਾ ਜਦੋਂ ਕਿਸਾਨ ਵਿਚਾਰੇ ਨੇ ਇੰਨੀ ਮਿਹਨਤ ਨਾਲ ਫਸਲ ਉਗਾਈ ਹੁੰਦੀ ਹੈ ਤੇ ਕੋਈ ਇੱਦਾਂ ਦਾ ਨੁਕਸਾਨ ਹੋ ਜਾਂਦਾ ਜਿੱਥੇ ਸਾਰਾ ਦਿਨ ਲੰਘ ਜਾਂਦਾ, ਟਾਈਮ ਵੇਸਟ ਹੋ ਜਾਂਦਾ। ਤੇ ਹੁਣ ਚਲੋ ਕੋਸ਼ਿਸ਼ ਕਰਨਗੇ, ਆਪਾਂ ਦੁਆ ਕਰਦੇ ਹਾਂ ਕਿ ਚੱਲ ਨਿਕਲ ਜੇ ਤੇ ਵਧੀਆ, ਚੱਲ ਝੋਨਾ ਵੱਢਿਆ ਜਾਵੇ ਸਾਰਿਆਂ ਦਾ।
ਆਹ ਦੋਸਤੋ, ਆਪਾਂ ਦੇਖ ਸਕਦੇ ਹੋ, ਆਪਾਂ ਖੜੇ ਸੀਗੇ ਇੱਥੇ ਅੱਡੇ ਕੋਲ, ਆਪਣਾ ਅੱਡਾ। ਤੇ ਆਹ ਦੇਖੋ ਚਾਚੇ ਕੀ ਗਾਵਾਂ ਖੜੀਆਂ ਹੋਈਆਂ ਨੇ। ਤੇ ਆਹ ਤੁਸੀਂ ਦੇਖ ਸਕਦੇ ਹੋ ਬਾਬਾ ਵੀ ਜਾ ਰਿਹਾ ਰੇੜੇ ਤੇ। ਤੇ ਆਹ ਦੇਖੋ ਸੇਮਣ ਵਾਲਾ, ਆਹ ਦੇਖੋ ਪਾਣੀ ਬਾਰਿਸ਼ ਦਾ। ਬੇਨਤੀ ਕਰਨਾ ਚਾਹੁੰਦੇ ਹਾਂ ਸਾਰਿਆਂ ਨੂੰ ਕਿ ਠੰਡਾਂ ਵੱਧ ਰਹੀਆਂ ਨੇ ਤੇ ਤੁਸੀਂ ਆਪਦਾ ਧਿਆਨ ਰੱਖਿਆ ਕਰੋ। ਤੇ ਠੰਡ ਹੋਣ ਕਾਰਨ ਤੁਹਾਨੂੰ ਪਤਾ ਬੱਚੇ ਤੇ ਜਿੰਨੇ ਬਜ਼ੁਰਗ ਉਹਨਾਂ ਦਾ ਧਿਆਨ ਰੱਖਿਆ ਕਰੋ। ਤੇ ਗਰਮ ਕੱਪੜੇ ਲੈ ਲਓ ਜਿੰਨੇ ਵੀ, ਲੋਈਆਂ ਤੇ ਆਪਦੇ ਕੋਟੀਆਂ ਕੂਟੀਆਂ ਕੱਢ ਲਓ ਸਾਰੇ, ਤੇ ਬੂਟ ਵਗੈਰਾ ਪਾ ਕੇ ਰੱਖਿਆ ਕਰੋ ਸ਼ਾਮ ਨੂੰ ਤੇ ਸਵੇਰ ਨਾਲ। ਠੰਡ ਹੋਣ ਕਾਰਨ ਤੁਹਾਨੂੰ ਪਤਾ ਡੇਂਗੂ ਵੀ ਚੱਲ ਰਿਹਾ ਤੇ ਡੇਂਗੂ ਬੜੀ ਖਤਰਨਾਕ ਚੀਜ਼ ਆ ਤੇ ਇਹਦਾ ਰਿਪੋਰਟ ਜ਼ਰੂਰ ਕਰਾਓ। ਜੇ ਕਿਸੇ ਵੀਰ ਭੈਣ ਭਰਾ ਜਿਸ ਕਿਸੇ ਨੂੰ ਵੀ ਹੁੰਦਾ ਤਾਂ ਇੱਕ ਵਾਰ ਜ਼ਰੂਰ ਜਾਂਚ ਕਰਵਾਓ। ਤੇ ਬਾਕੀ ਆਪਦਾ ਸਾਰੇ ਧਿਆਨ ਰੱਖਿਓ। ਠੀਕ ਹੈ ਬਾਈ ਜੀ? ਠੀਕ ਹੈ ਬਾਈ ਜੀ, ਧੰਨਵਾਦ।